ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਲਗਭਗ ਆ ਜਾਂਦਾ ਵੀਰ ਜੀ ਉਹਨਾਂ ਦਾ ਵੀ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੱਟੀਆਂ ਹੀ ਵਿਖਾਉਣੀਆਂ ਵਾ, ਸਾਰੀਆਂ ਹੀ ਚੰਗੀਆਂ ਕੱਟੀਆਂ ਤੁਹਾਨੂੰ ਵਿਖਾਉਣੀਆਂ ਵਾ, ਚੰਗੇ ਰਿਕਾਰਡ ਵਾਲੀਆਂ ਕੱਟੀਆਂ ਵਿਖਾਵਾਂਗੇ। ਛੋਟੀਆਂ ਕੱਟੀਆਂ ਵੀ ਆ ਤੇ ਵੱਡੀਆਂ ਕੱਟੀਆਂ ਵੀ ਆ, ਟੋਟਲ ਛੇ ਕੱਟੀਆਂ ਵਾ। ਜਿਹੜੇ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਚੰਗੀਆਂ ਕੱਟੀਆਂ ਹੋਣ ਤੇ ਵੀ ਘਰ ਦੀ ਝੋਟੀ ਕੋਈ ਤਿਆਰ ਕਰੀਏ ਸਾਂਭ ਕੇ, ਤੇ ਉਹਨਾਂ ਵੀਰਾਂ ਵਾਸਤੇ ਆ। ਇਹਨਾਂ ਦੀਆਂ ਮਾਵਾਂ ਦੇ ਰਿਕਾਰਡ ਵੀ ਸਾਰੇ ਹੈਗੇ ਆ, ਸਾਰੀ ਡਿਟੇਲ ਜਿਹੜੀ ਇਹਨਾਂ ਦੀ ਮਿਲ ਜੂਗੀ। ਤੇ ਬਾਕੀ ਗੱਲਬਾਤ ਹੁਣ ਕਰਦੇ ਆ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਆ ਡਿਟੇਲ। ਬਾਕੀ ਇਹ ਆ ਵੀ ਇੱਥੇ ਆਣ ਕੇ ਵੇਖ ਕੇ ਖੜੋ, ਫਿਰ ਕੱਦ ਕਾਠ ਵਜਨ ਦਾ ਪੂਰਾ ਪਤਾ ਲੱਗ ਜਾਂਦਾ ਵੀ ਕਿੱਡੀਆਂ ਕਿਆ, ਉਸ ਹਿਸਾਬ ਨਾਲ ਕੋਈ ਵੀਰ ਵੇਖ ਲੈਂਦਾ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ।
ਹੋਰ ਵੀਰ ਜੀ?
ਅੱਜ ਕੱਟੀਆਂ ਹੀ ਕਰਤੀਆਂ ਜੀ ਸਾਰੀਆਂ ਹੀ।
ਅੱਜ ਕੱਟੀਆਂ ਕਰਤੀਆਂ ਜੀ ਆਪਾਂ।
ਅੱਛਾ।
ਇਹ ਸਮਝੋ ਸੇਵਾ ਹੀ ਆ, ਸੇਵਾ ਵਾਲਾ ਕੰਮ ਜੀ ਅੱਜ।
ਅੱਛਾ।
ਉਹਨਾਂ ਨੂੰ ਬੜੇ ਫੋਨ ਦੋ ਨੰਬਰ ਵਾਲੇ ਬੜੇ ਜਾਣਦੇ ਡੇਅਰੀ 'ਚ, ਪਰ ਉਹ ਆਂਦੇ ਅਸੀਂ ਸਾਂਭਣ ਵਾਲੇ ਨੂੰ ਕਿਸੇ ਨੂੰ ਦੇਣੀਆਂ ਵਾ।
ਅੱਛਾ। ਅੱਛਾ।
ਤੇ ਆ ਝੱਬੂ ਦੇ ਆਪਾਂ ਹੀ ਪਾਏ ਲੈ ਗਏ, ਉਹਨਾਂ ਨੇ ਇਦਾਂ ਫਾਰਮ 'ਚ ਮਤਲਬ ਵੀ ਖੁੱਲੀਆਂ ਛੱਡੀਆਂ ਇਹ।
ਅੱਛਾ, ਖੁੱਲੀਆਂ ਛੱਡੀਆਂ ਹੈ, ਠੀਕ ਹੈ।
ਹਾਂ, ਤੇ ਤਾਂ ਕਰਕੇ ਔਰ ਜੀ ਮਨਾਉਂਦੀਆਂ ਜੇ ਹੁਣ।
ਇੱਕੋ ਘਰੋਂ ਲਿਆਂਦੀਆਂ ਸਾਰੀਆਂ?
ਇੱਕੋ ਘਰੋਂ ਹੀ ਛੇ ਹੀ ਲਿਆਂਦੀਆਂ ਆਪਾਂ। ਇਹਨਾਂ ਦੋਵਾਂ ਜਿਹੜੀਆਂ ਆ ਵੱਡੀਆਂ ਜੇ, ਇਹ ਮਤਲਬ ਵੀ ਵੀਹ ਬਾਈ ਬਾਈ ਲੀਟਰ ਵਾਲੀਆਂ ਦੀਆਂ ਮਾਵਾਂ ਸੀ ਇਹਨਾਂ ਦੀਆਂ, ਤੇ ਇਹ ਜਿਹੜੀਆਂ ਛੋਟੀਆਂ ਇਹਨਾਂ ਦੇ ਮਾਵਾਂ ਥੱਲੇ ਦੁੱਧ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਕਿਲੋ ਆਂਦੇ ਚੋਇਆ ਸੀ।
ਹਾਂਜੀ। ਅੱਛਾ। ਅੱਛਾ।
ਹਾਂਜੀ, ਹੁਣ ਤੋਕੜਾਂ ਹੀ ਉਹ ਮਤਲਬ ਵੀ ਦਸ ਦਸ ਕਿਲੋ ਦੁੱਧ ਦੇ ਦਿੰਦੀਆਂ।
ਡਿਟੇਲ ਹੈਗੀ ਇਹਨਾਂ ਦੀ ਸਾਰੀ?
ਹਾਂ, ਉਹ ਮੱਝਾਂ ਲਿਆ, ਮੱਝਾਂ ਦੀ ਵੀਡੀਓ ਹੈਗੀ ਆ ਆਪਣੇ ਕੋਲ ਨਾਲ।
ਮੱਝਾਂ ਦੀ ਵੀਡੀਓ ਸਾਰੀ, ਪਿਛਲੇ ਘਰ ਦੀ ਵੀਡੀਓ ਹੈਗੀ ਨਾ ਪ੍ਰੋਪਰ।
ਹਾਂਜੀ, ਹਾਂ, ਪਿਛਲੇ ਘਰ ਦੀ ਵੀਡੀਓ ਹੈਗੀ ਆ।
ਚਲੋ ਇੱਕ ਵਾਰੀ ਆਪਣਾ ਨਾਮ ਦੱਸ ਦਿਓ।
ਜੀ ਆਪਣਾ ਨਾਮ ਰੋਸ਼ਨਦੀਪ ਸਿੰਘ ਜੀ, ਪਿੰਡ ਸੁਲਤਾਨਵਿੰਡ ਜੀ ਆਪਣਾ, ਪੱਤੀ ਮਰਤੂਲ ਦੀ ਜੇ ਘਰ ਜੇ ਆਪਣਾ, ਸ਼ਹੀਦਾਂ ਵਾਲਾ ਵੀ ਆਪਾਂ ਨੂੰ ਲਾਗੇ ਜੇ, ਨੋਹਰ ਸਿੰਘ ਦੀ ਸਮਾਧੀ ਦਰਬਾਰ ਸਾਹਿਬ ਵੀ ਬਿਲਕੁਲ ਆਪਣੇ ਲਾਗੇ।
ਲੱਗ ਗਈ ਹੈ ਸ੍ਰੀ ਦਰਬਾਰ ਸਾਹਿਬ ਨਾ।
ਹਾਂਜੀ, ਤੇ ਗੋਲਡਨ ਗੇਟ ਤੋਂ ਆਪਣਾ ਸਿਰਫ ਅੱਧੇ ਕਿਲੋਮੀਟਰ ਦਾ ਘਰ ਜੀ।
ਠੀਕ ਹੈ ਜੀ।
ਹਾਂਜੀ, ਇਹ ਅੱਜ ਹੀ ਲਿਆਂਦੀਆਂ, ਮੈਂ ਤੁਹਾਨੂੰ ਫੋਨ ਨਹੀਂ ਕਰਨਾ ਵੀਰ ਜੀ ਦੁਪਹਿਰੇ ਵੀ ਆਪਾਂ ਕੱਟੀਆਂ ਪਾਉਣੀਆਂ, ਆਪਾਂ ਨੂੰ ਕੱਟੀਆਂ ਮਿਲਦੀਆਂ ਵਾ, ਵੀ ਐਵੇਂ ਦੋ ਨੰਬਰ ਵਾਲਾ ਕੋਈ ਲਿਆ ਕੇ ਵਢਾਊਗਾ ਤੇ ਮੁੜ ਕੇ ਆਪਾਂ ਕਿੱਕੋ ਮੁੜ ਕੇ ਮੱਝਾਂ ਖਰੀਦਣੀਆਂ ਕਰੀ ਜਾਗੇ, ਤਾਂ ਉਹ ਤੇ ਮਾਲ ਮਹਿੰਗਾ ਹੋਈ ਜਾਂਦਾ।
ਤੇ ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਵੀ ਉਦਾਂ ਲਾ ਲਓ ਅੱਕ ਕੇ ਉਹਨਾਂ ਨੇ ਜਗ੍ਹਾ ਘੱਟ ਹੋਣ ਕਰਕੇ ਦੋ ਨੰਬਰ 'ਚ ਦੇਣੀਆਂ ਸੀ, ਤੇ ਆਪਾਂ ਫਿਰ ਉਹਨਾਂ ਨੂੰ ਕਿਹਾ ਚਲੋ ਕੋਈ ਨਹੀਂ ਅਸੀਂ ਲੈ ਜਾਂਦੇ ਆ।
ਠੀਕ ਆ। ਨਹੀਂ ਆਈਆਂ।
ਉਹਨਾਂ ਨੇ ਫਿਰ ਸਾਨੂੰ ਕਿਹਾ ਵਾ ਵੀ ਸਾਂਭ ਵਾਲੇ ਬੰਦੇ ਨੂੰ ਦਿਓ, ਤੇ ਆਪਾਂ ਨੂੰ ਵੀਡੀਓ ਤੇ ਬੜੇ ਜਾਣੇ ਫੋਨ ਕਰਦੇ ਆ ਵੀ ਕੱਟੀਆਂ ਆਈਆਂ ਕੱਟੀਆਂ ਆਈਆਂ, ਕੋਈ ਨੀਲੀ ਦੀ ਮੰਗਦਾ, ਕੋਈ ਮੋਹਰਾ ਨਸਲ ਦੀ ਮੰਗਦਾ।
ਹਾਂਜੀ।
ਇਹ ਉਹਨਾਂ ਨੇ ਸਾਰੀਆਂ ਮੱਝਾਂ ਮਤਲਬ ਵੀ ਉਧਰੋਂ ਲੈਂਦੀਆਂ ਹਰਿਆਣੇ ਵੱਲੋਂ।
ਉਹਨਾਂ ਦੀਆਂ ਕੱਟੀਆਂ।
ਹਾਂਜੀ, ਉਹਨਾਂ ਦੀਆਂ ਕੱਟੀਆਂ ਜੀ।
ਠੀਕ ਹੈ। ਆਈਆਂ ਤੇ ਬੜੀ ਚੰਗੀ ਜਗ੍ਹਾ ਤੋਂ ਆ।
ਹਾਂਜੀ, ਇਹ ਅਗਰਵਾਲੀ ਗੇਟੋਂ ਆਈਆਂ ਜੀ ਆਪਣੀਆਂ ਡੇਅਰੀ ਉਹਨਾਂ ਦੀ, ਮਤਲਬ ਵੀ ਬਾਬਾ ਜੀ ਵੱਜਦੇ ਪੁਰਾਣੀ, ਬਾਕੀ ਆਪਾਂ ਨੂੰ ਨੀ ਜੇ ਪੂਰਾ ਪਤਾ ਐਵੇਂ ਕਹਾਂ ਤੁਹਾਨੂੰ।
ਜਿਹੜੇ ਤੁਸੀਂ ਦੱਸਣ ਦੇ ਵੀ ਜਿਹੜੇ ਗਰਵਾਲੀ ਵਾਲੇ ਬਾਬਾ ਜੀ, ਉਹਨਾਂ ਦੇ ਜਿਹੜੇ ਗਵਾਂਢੀ ਆ ਉਹਨਾਂ ਦੇ ਕੋਲ।
ਹਾਂ, ਉਹਨਾਂ ਦੇ ਰਿਸ਼ਤੇਦਾਰੀ ਆ ਉਹਨਾਂ ਨਾਲ, ਮੇਰਾ ਖਿਆਲ ਉਹਨਾਂ ਕੋਲ ਵੀ ਮੇਰਾ ਖਿਆਲ ਮਾਲ ਮੂਲ ਲੈਂਦੇ ਹੋਣੇ ਉਹ।
ਅੱਛਾ। ਠੀਕ।
ਆਪਾਂ ਇਹ ਆ ਲਿਆਂਦੀਆਂ ਜੀ, ਤੇ ਇਹ ਆਪਾਂ ਨਹਿਰੋਂ ਚਾਟੀਵਿੰਡ ਪੁਲ ਤੋਂ ਉੱਤਰਦੇ ਹੀ ਲਿਆਂਦੀਆਂ ਆਪਾਂ ਡੇਅਰੀ ਚੋਂ।
ਠੀਕ ਹੈ ਜੀ।
ਹਾਂਜੀ, ਆਹ ਆਪਾਂ ਡੇਅਰੀ ਵਾਲੀਆਂ ਕੱਟੀਆਂ ਜੀ, ਵੇਖ ਲਓ।
ਅੱਛਾ।
ਹਾਂਜੀ,
ਕਹਿਣ ਦਾ ਮਤਲਬ ਇਹ ਆ ਵੀ ਆਈਆਂ ਚੰਗੀ ਜਗ੍ਹਾ, ਚੰਗੇ ਰਿਕਾਰਡ ਵਾਲੇ।
ਚੰਗੀ ਜਗ੍ਹਾ ਤੋਂ ਆਈਆਂ। ਹਾਂਜੀ, ਆਪਾਂ ਮਤਲਬ ਵੀ ਦੋ ਨੰਬਰ ਵਾਲੇ ਆਪਣੇ ਘਰ ਵੀ ਬੜੇ ਆ ਗਏ ਸੀ, ਵੀ ਤੁਹਾਨੂੰ ਪਤਾ ਕੋਈ ਸਮਝਦਾ ਜਿੱਦਾਂ ਵਿੱਚ ਪਾਈ ਹੋਵੇ ਤੇ ਦੇ ਦਈਏ।
ਹਾਂਜੀ ਹਾਂਜੀ ਹਾਂਜੀ।
ਆਪਾਂ ਨੂੰ ਦੋ ਨੰਬਰ 'ਚ ਪੂਰਾ ਨਫਾ ਬਚਣ ਦਾ ਸੀ, ਪਰ ਅਸੀਂ ਕਿਹਾ ਨਹੀਂ ਦੇਣੀਆਂ।
ਅੱਛਾ, ਇੱਕ ਵਾਰੀ ਵੀਡੀਓ ਵਿਖਾ ਦਈਏ ਕਿੱਥੋਂ ਅ, ਲਿਆਂਦੀਆਂ ਤੁਸੀਂ, ਦਿਖਾ ਦਈਏ।
ਹਾਂਜੀ ਹਾਂ ਹਾਂਜੀ, ਆਹ ਵੇਖੋ, ਬਹੁਤ ਚੰਗੀ ਡੇਅਰੀ ਸੀ ਭਾਈ, ਫਾਰਮ ਉਹਨਾਂ ਨੇ ਬਣਾਇਆ, ਸ਼ੈੱਡ ਬਹੁਤ ਖੁੱਲਾ।
ਆਹ ਵੇਖੋ, ਇੱਕੇ ਦੀਆਂ ਅਸੀਂ ਲੱਦ ਕੇ ਲਿਆਂਦੀਆਂ। ਆਹ ਮੱਝਾਂ ਦਾ ਵੇਖੋ ਕਿੱਡਾ ਕਿੱਡਾ ਕੱਦ ਜੇ।
ਆਹ ਮੱਝਾਂ ਦੀਆਂ ਜੀ।
ਹਾਂਜੀ, ਵੇ ਛੋਟੀ ਆ ਮੱਝ ਆ, ਚੱਲਣ ਦੀ ਜੇ ਵੀਡੀਓ।
ਚਲਾਇਓ ਉਹ ਵੀਡੀਓ ਚਲਾ ਦੇ।
ਆਹ ਵੇਖੋ।
ਆਹ ਦੇਖ ਸਕਦੇ ਇਹਨਾਂ ਮੱਝਾਂ ਦੀਆਂ ਕੱਟੀਆਂ ਵਾ, ਪੂਰੀਆਂ ਤਗੜੀਆਂ ਮੱਝਾਂ ਵਾ।
ਹਾਂਜੀ
ਆ ਡੇਅਰੀ ਦੇ ਵਿੱਚੋਂ ਆ ਜਿਹੜੀਆਂ।
ਹਾਂਜੀ, ਆਹ ਵੇਖੋ,
ਬਾਕੀ ਇਹ ਆ ਵੀ ਕੋਈ ਵੀਰ ਵੀਡੀਓ ਮੰਗਾਊਗਾ ਤੇ ਉਹਨਾਂ ਨੂੰ ਭੇਜ ਵੀ ਦੇਣਗੇ।
ਪਾ ਦਾਂਗੇ ਆਪਾਂ ਨੂੰ। ਹਾਂਜੀ, ਵੇਖੋ ਕੱਦ ਕਿੱਡੇ ਕਿੱਡੇ ਆ ਹਜੇ, ਮਤਲਬ ਵੀ ਸਾਲ ਤੋਂ ਵੱਧ ਕੋਈ ਉੱਤੇ ਨਹੀਂ ਜੇ, ਖੀਰੀਆਂ ਹੀ ਜੇ ਕੱਟੀਆਂ।
ਆਹ ਦੇਖ ਸਕਦੇ ਜੀ,
ਹਾਂਜੀ,
ਚੰਗੀਆਂ ਭਾਰੀਆਂ ਮੱਝਾਂ ਵਾ ਜਿਹੜੀਆਂ ਭਾਰੇ ਪੱਲੇ ਦੀਆਂ ਵਾ। ਚਲੋ ਫਿਰ ਦਿਖਾਈਏ ਨਾ, ਦੱਸੀਏ ਪਹਿਲਾਂ ਕਿਹੜੀ ਦਿਖਾ ਦਈਏ।
ਆਹ ਵਿਖਾ ਦਿਓ ਪਹਿਲਾਂ, ਛੋਟਾ ਜੋੜਾ ਜੋੜਾ ਕਰਕੇ ਦੇ ਦਾਂਗੇ ਜੇ ਕੋਈ ਲਊਗਾ ਜੇ।
ਆਹ ਜਿਸ ਤਰ੍ਹਾਂ ਆ ਵੀ ਪਹਿਲਾਂ ਚਲੋ ਵੱਡੀ ਝੋਟੀ ਵਿਖਾ ਦਈਏ, ਫਿਰ ਆਹ ਛੋਟੀਆਂ ਹੌਲੇ ਭਾਜੇ ਤੁਹਾਨੂੰ ਦਿਖਾਉਂਦੇ ਹੁਣੇ।
ਹਾਂਜੀ, ਚਲੋ ਵੱਡੀ ਝੋਟੀ ਵਿਖਾ ਦਿਓ। ਨਾ ਵੇਖੋ ਵੀਰ ਜੀ, ਸਿੰਗੀ ਸੁੰਗੀ ਬਹੁਤ ਚੰਗੀ ਲੱਗੀ ਆ।
ਬਾਕੀ ਗੋਲ ਸਿੰਗ ਕਰਨ ਦੀ ਬਿਲਕੁਲ,
ਹਾਂਜੀ, ਐਨ ਇੱਕ ਰੰਗ ਕਾਲੀ ਜੇ ਫਿਰ।
ਤੇ ਬਾਕੀ ਕੱਦ ਕਾਠੇ ਦਾ ਵੱਡੀਆਂ ਮੱਝਾਂ ਜਿੱਡਾ ਹੋ ਗਿਆ ਵਾ, ਮੱਝਾਂ ਜਿੱਡਾ।
ਵੀਰ ਜੀ, ਇਹਦੀ ਮਾਂ ਬਹੁਤ ਵੱਡੀ ਆ ਤੇ
ਬਾਕੀ ਝੋਲੀ ਥੱਲੇ ਹੁਣ ਤੋਂ ਹੀ ਚੰਗੀ ਆ, ਜਿੱਦਾਂ ਲਾਈ ਪਈ ਹੁੰਦੀ ਆ।
ਤੇ ਵੇਖੋ ਜੇ ਆਪਾਂ ਨਾ ਲਿਆਉਂਦੇ ਤੇ ਉਹਨਾਂ ਨੇ ਅੱਕ ਸੱਟ ਜਗ੍ਹਾ ਤੋਂ ਆਹ ਔੜ ਜੀ ਕਰਦੀਆਂ ਚੱਬੂ ਦੀਆਂ ਮਾੜੀਆਂ।
ਦੰਦਾਂ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਕਿਸ ਤਰ੍ਹਾਂ ਜੇ ਦੰਦੋਂ ਮੂੰਹ ਫੜਾਉਣ ਤੋਂ ਥੋੜਾ ਜਿਹਾ ਹੈਗੀ ਖੀਰੀ ਆ ਉਤਰਾ ਥੋੜਾ, ਫਿਰ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ।
ਦੰਦੋਂ ਖੀਰੀ ਜੇ। ਹਾਂਜੀ, ਕੋਈ ਨਹੀਂ, ਆਪਾਂ ਵਿਖਾ ਦਾਂਗੇ ਵੀਰ ਜੀ ਜੇ ਕੋਈ ਆ ਇੱਕ ਵਾਰੀ।
ਮੂੰਹ ਫੜਾਉਣ ਤੋਂ ਕਰਦੀ ਆ ਥੋੜਾ। ਬਾਕੀ ਇਹ ਆ ਵੀ ਖੀਰੀ ਹੋਵੇ ਤਾਂ ਕੋਈ ਲੈ ਜੇ, ਨਹੀਂ ਤੇ ਰਹਿਣ ਦੇ।
ਬਾਕੀ ਖੀਰੀ ਆ ਵੀਰ ਜੀ ਮਤਲਬ ਵੀ। ਹਾਂ,
ਹੁਣੇ ਥੋੜਾ ਜਿਹਾ ਜਿਸ ਤਰ੍ਹਾਂ ਦਿਖੇ ਸੀ ਦੰਦ ਜੇ ਕੋਈ ਨਹੀਂ ਤੋੜਿਆ ਇਹਨੇ, ਪਰ ਇਹ ਆ ਵੀ ਇੱਕ ਜਗ੍ਹਾ ਵੀ ਥੱਲੇ ਚਿੱਕੜ ਵਾਲੀ ਆ ਤੇ ਕਰਦੀ
ਉਦਾਂ ਪਹਿਲਾਂ ਵਿਖਾ ਤੇ ਇਹਨੇ, ਹੁਣ ਡਰੀ ਜਾਂਦੀ ਹੈ।
ਡਰੀ ਜਾਂਦੀ ਆ, ਰਹਿਣ ਦੇ, ਕੋਈ ਗੱਲ ਨਹੀਂ ਲੈ ਜਾਓ। ਬਾਕੀ ਉਸ ਤਰ੍ਹਾਂ ਕੱਦ ਕਾਠੇ ਦਾ ਜਿਹੜਾ ਚੰਗਾ ਵਾ, ਹੁਣ ਤੋਂ ਹੀ ਅਜੇ ਇਹਨੇ ਜਵਾਨ ਹੋਣਾ ਵਾ ਅਜੇ ਪੂਰੀ।
ਮਾਰੀ ਮਾਝੀ ਜਿੱਦਾਂ ਲਿਆਉਣੇ ਨਿਆਣੀ ਦਾ ਕੱਦ ਹੋ ਗਿਆ ਜੀ।
ਬਾਕੀ ਰਾਜੀ ਰੂਜੀ ਸਾਂਭੀ ਸੁੰਭੀ ਪੂਰੀ ਆ। ਤੇ ਆ ਝੋਲੀ ਇਹਦੀ ਥੱਲਿਓਂ ਦੇਖ ਸਕਦੇ ਜੇ ਹੁਣ ਤੋਂ ਹੀ ਚਾ ਕੱਲਾ ਕੱਲਾ ਥਣ ਜਿਹੜਾ ਵੱਖਰਾ ਵੱਖਰਾ ਲੱਗਾ, ਆਹ ਦੇਖ ਸਕਦੇ ਜੇ। ਠੀਕ ਹੈ। ਕਿੰਨਾ ਫਿਰ ਵੀਰ ਜੀ ਇਹਦਾ ਮੁੱਲ ਰੱਖਣਾ ਆਪਾਂ?
ਵੀਰ ਜੀ, ਮੁੱਲ ਆਪਾਂ ਪੰਜਾਹ ਹਜ਼ਾਰ ਕਰ ਲਈਏ ਦਾ ਵੀਰ ਜੀ।
ਨਹੀਂ ਕਰਦੀ ਥੋੜਾ ਮਾਨਤਾ ਨਾ, ਕਰਦੀ ਹੈ ਮਾਨਤਾ ਨਾ।
ਹਾਂਜੀ, ਸੰਤਾਲੀ ਹਜ਼ਾਰ ਦੀ ਦੇ ਦਈਏ ਵੀਰ ਜੀ,
ਪੰਤਾਲੀ ਹਜ਼ਾਰ ਦੀ ਦੇ ਰਹੀ ਹੈ।
ਤਰਤਾਲੀ ਹਜ਼ਾਰ ਦੀ ਦੇ ਦਾਂਗੇ ਜੈਸੋ ਨੋ। ਹਾਂਜੀ, ਹੁਣ ਸ਼ੋਰ ਛੱਪਾ ਹੀ ਹੋਣਾ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਬਾਕੀ ਇਹ ਆ ਵੀ ਜਿੱਦਣ ਇਹ ਤਿਆਰ ਹੋ ਗਈ,
ਜੇ ਉਦੋਂ ਦੋ ਢਾਈ ਲੱਖ ਦੀ ਝੋਟੀ ਵੇਖੂਗੀ ਜੀ।
ਠੀਕ ਆ, ਇਹ ਠੀਕ ਹੈ। ਬਾਕੀ ਇਹ ਆ ਵੀ ਇਹਨਾਂ ਦੇ ਰਿਕਾਰਡ ਸਾਰੇ ਮਿਲ ਜਾਣਗੇ, ਕੋਈ ਵੀਰ ਫੋਨ ਤੇ ਵੀ ਪੁੱਛ ਲੇ ਜੇ ਕੋਈ ਗੱਲ ਦੱਸਣ ਵਾਲੀ ਰਹਿ ਗਈ ਤੇ। ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਝੋਟੀ ਆ, ਪੂਛ ਫੜੇ ਇਹਦੀ ਵੀ ਝੋਲੀ ਦਿਖਾ ਦਈਏ। ਆਹ ਦੇਖ ਸਕਦੇ ਇਹਦੀ ਝੋਲੀ ਵੀ ਕੱਲਾ ਕੱਲਾ ਥਣ ਜਿਹੜਾ ਵੱਖਰਾ ਵੱਖਰਾ ਲੱਗਾ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਜੀ?
ਨਾਲ ਕੋਈ ਸ਼ਾਨ ਚੰਗੀ। ਇਹਦੀ ਵੀਰ ਜੀ ਮਾਂ ਦਾ ਦੁੱਧ ਇਹਦੀ ਦਾ ਵੀਹ ਕਿਲੋ ਜੀ।
ਅੱਛਾ
ਹਾਂਜੀ, ਇਹ ਦੋਵੇਂ ਵੀਹ ਵੀਹ ਕਿਲੋ ਵਾਲੀਆਂ, ਬਾਕੀ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਕਿਲੋ ਵਾਲੀਆਂ ਜੀ।
ਠੀਕ ਹੈ, ਤੋਰੋ ਹਾਂ ਫਿਰ।
ਇਹ ਵੀ ਖੀਰੀ ਆ। ਇਹ ਕਿੰਨੇ ਕੁ ਉਮਰ ਦੀ ਹੋਊਗੀ?
ਇਹ ਵੀਰ ਜੀ ਲਾ ਲਓ ਅੱਠਾਂ ਕੁ ਮਹੀਨਿਆਂ ਦੇ ਲਾਗੇ ਬੰਨੇ, ਸੱਤਾਂ ਦੇ ਹੋਊਗੀ, ਦਸਾਂ ਮਹੀਨਿਆਂ ਦੇ ਲਾ ਲਓ ਤੁਸੀਂ। ਬਾਕੀ ਸਾਂਭ ਚੰਗੀ।
ਸਾਲ ਦੇ ਲਾਗੇ ਚਲੋ ਮੰਨ ਕੇ ਚੱਲੋ ਜਿਸ ਤਰ੍ਹਾਂ। ਇਹ ਆ ਵੀ ਹੱਡਾਂ ਪੈਰਾਂ ਦੀਆਂ ਖੁੱਲੀਆਂ ਵਾ ਕੱਟੀਆਂ। ਲੈ ਜੀ,
ਬਾਕੀ ਸਿੰਗੀਆਂ ਹੁਣ ਤੋਂ ਆਪੇ ਮੁੜਨ ਦੇ ਪਈਆਂ।
ਬਿਲਕੁਲ ਗੋਲ ਸਿੰਗ ਹੁੰਦੇ ਹੁਣ ਤੇ। ਲੈ ਜੀ, ਤੇ ਇਹਦਾ ਫਿਰ ਮੁੱਲ
ਇਹਦਾ ਵੀਰ ਜੀ ਕਰਦੀ ਅਠਾਈ ਹਜ਼ਾਰ ਰੁਪਇਆ ਮੁੱਲ,
ਕਰ ਦੋ ਮਾਨਤਾ ਨਾ,
ਛੱਬੀ ਹਜ਼ਾਰ ਦੀ ਦੇ ਦਈਏ ਵੀਰ ਜੀ। ਇਹ ਵੀ ਤਿਆਰ ਹੋਈ ਡੇਢ ਲੱਖ ਦੀ ਝੋਟੀ ਬਣਨੀ ਜੇ, ਤੇ ਪੰਜੀ ਹਜ਼ਾਰ ਦੀ ਦੇ ਦਾਂਗੇ।
ਛੱਬੀ ਚ ਹੋਰ ਕਰ ਦਈਏ ਮਨ, ਜੋੜਾ ਹੀ ਦਈਏ ਹਿਸਾਬ ਤਾਂ ਉਹਨਾਂ ਪੈਂਹਠ ਦਾ ਦੇ ਦਈਏ,
ਜੋੜਾ ਸਤਾਹਠ ਹਜ਼ਾਰ ਦਾ ਦੇ ਦਾਂਗੇ, ਪੈਂਹਠ ਦਾ ਦੇ ਦਾਂਗੇ, ਛੋਟ ਆਪਣੀ ਮਰਜ਼ੀ ਦੀ ਹੋਣੀ ਜੇ।
ਖੁੱਲਾ ਕਰ ਦੇ ਮਾਨਤਾ। ਚਲੋ ਕੁਛ ਨਹੀਂ ਹੁੰਦਾ, ਕੋਈ ਫੋਨ ਲਾਵੇ ਇੱਕ ਵਾਰੀ।
ਹਾਂਜੀ, ਕਰ ਦਿਆਂਗੇ ਮਾਨਤਾ, ਚਲੋ ਕਰਦਾ, ਫੋਨ ਲਾਵੇ ਕੋਈ ਵੀਰ ਜੀ।
ਤੇ ਹੁਣ ਆ ਛੋਟੀਆਂ ਆ ਗਈਆਂ,
ਇਹ ਛੋਟੀਆਂ ਆ ਗਈਆਂ ਜੀ ਹੁਣ। ਖੋਲਦੀ ਵੀਰ ਜੀ?
ਆਹ ਦੇਖ ਸਕਦੇ ਜੀ, ਇਹਦੇ ਵੀ ਝੋਲੀ ਦਿਖਾ ਦਈਏ। ਆਹ ਦੇ ਆਹ ਦੇਖ ਸਕਦੇ ਹੁਣ ਤਾਂ ਝੋਲੀ ਇਹਦੀ।
ਇਹਨੇ ਹੁਣ ਤੋਂ ਝੋਲੀ ਵੇਖੋ ਕਿੱਡੀ ਛੱਡੀ ਏ। ਹਾਂਜੀ,
ਇਹ ਕਿੰਨੇ ਕੁ ਚਿਰ ਦੀ ਹੋਊਗੀ?
ਇਹ ਸੱਤਾਂ ਕੁ ਮਹੀਨਿਆਂ ਦੀ ਹੋਣੀ, ਸੱਤਾਂ ਅੱਠਾਂ ਦੀ ਵੱਧ ਤੋਂ ਵੱਧ।
ਸੱਤ ਅੱਠ ਮਹੀਨਿਆਂ ਦੇ ਲਾਗੇ ਬੰਨੇ ਆ। ਤੇ
ਬਾਕੀ ਸ਼ਕਲ ਸ਼ੁਕਲ ਇਹਦੇ ਵੀ ਸਿੰਗ ਹੋਣ ਤੋਂ ਮੋਟੇ ਮਤਲਬ ਵੀ ਇੱਕੋ ਹੀ ਰਿਵਾਜ ਇਹਨਾਂ ਦਾ ਮਤਲਬ ਵੀ।
ਇਹ ਸਾਰੀਆਂ ਕਹਿੰਦੇ ਵੀ ਸੋਲਾਂ ਸਤਾਰਾਂ ਲੀਟਰ ਵਾਲੀਆਂ ਮੱਝਾਂ ਦੀਆਂ। ਠੀਕ ਆ, ਇਹਦਾ ਮੁੱਲ
ਹਾਂਜੀ, ਦੇ ਦਈਏ ਪੰਦਰਾਂ ਹਜ਼ਾਰ ਦੀ,
ਕਰ ਦਈਏ ਮਾਨਤਾ ਨੂੰ। ਇਹ ਜੋੜਾ ਜੋੜਾ ਹੀ ਕਰ ਦਈਏ, ਨਹੀਂ ਤੇ ਚਲੋ ਆ ਵੀ ਕੱਟੀ ਦਿਖਾ ਲਾ।
ਜੋੜਾ ਜੋੜਾ ਕਰ ਦਾਂਗੇ ਜੇ ਕੋਈ ਆਪਣੀ ਮਰਜ਼ੀ ਨਾਲ ਜਿਹੜੀ ਮਰਜ਼ੀ ਲੈ ਲੂਗਾ।
ਠੀਕ ਆ,
ਹਾਂਜੀ
ਆਹ ਦੇਖ ਸਕਦੇ ਇਹਦੀ ਵੀ ਝੋਲੀ ਲੱਗ ਗਏ ਤੋਂ, ਇਹਦੇ ਵੀ ਚਾਰੇ ਥਣ ਵੱਖਰੇ ਵੱਖਰੇ ਆ ਜਿਹੜੇ।
ਹਾਂਜੀ, ਕੋਈ ਕੋਈ ਨਾਲ ਛਾਂਗ ਛੂੰਗ ਕੁਝ ਨਹੀਂ ਹੈਗਾ।
ਤੇ ਆਹ ਦੇਖ ਸਕਦੇ ਆ ਵੀ ਬਿਲਕੁਲ ਸਿੰਗ ਮੋੜਨ ਦੀ ਆ, ਅਜੇ ਤੇ ਚਲੋ ਛੋਟੀਆਂ ਵਾ।
ਹਾਂਜੀ ਭਾਈ, ਬਾਕੀ ਇਹ ਕਮੇਟੀਆਂ ਹੀ ਜੇ।
ਠੀਕ ਆ, ਆਹ ਜੋੜਾ ਕਿੰਨੇ ਦਾ ਜੇ ਫਿਰ ਆਹ ਵਾਲਾ?
ਹਾਂਜੀ, ਜੋੜਾ ਦੇ ਦਈਏ ਛੱਬੀ ਹਜ਼ਾਰ ਦਾ,
ਦੋ ਤਿੰਨ ਹਜ਼ਾਰ ਛੱਡ ਦਈਏ ਹੋਰ,
ਚੌਵੀ ਹਜ਼ਾਰ ਦਾ ਦੇ ਦਈਏ, ਚਲ ਤੇਈ ਦਾ ਦੇ ਦਾਂਗੇ।
ਤੇਈ ਦਾ ਦੇ ਦਈਏ। ਤੇਈ ਹਜ਼ਾਰ ਦਾ ਜੋੜਾ ਹੀ ਜਿਹੜਾ ਆਹ ਵਾਲਾ ਹੋ ਜਾਊਗਾ।
ਹਾਂਜੀ, ਜੋੜਾ
ਤੇ ਹੁਣ ਇੱਕ ਜੋੜਾ ਇੱਕ ਆਹ ਵਾਲਾ ਰਹਿ ਗਿਆ, ਇਹਨਾਂ ਬਾਰੇ ਵੀ ਦੱਸ ਦਿਓ।
ਇਹ ਵੀ ਬਹੁਤ ਚੰਗੇ ਆ ਇਹ। ਬਾਕੀ ਇਹਨਾਂ ਦਾ ਆਪਾਂ ਦੱਸ ਤੇ ਦਿੱਤਾ ਹੀ ਆ ਦੁੱਧ ਦਾ ਰਿਕਾਰਡ ਮਾਵਾਂ ਦਾ।
ਹਾਂ ਨਹੀਂ,
ਬਾਕੀ ਸੇ ਰੰਗ ਮਤਲਬ ਵੀ ਇੱਕ ਬਲੈਕ ਆ ਸਿਰਫ, ਇਹਨਾਂ ਪੂਛ ਚਲੋ ਆ ਗਏ ਮਾੜੇ ਮੋਟੇ ਚਿੱਟੇ।
ਹਾਂਜੀ ਹਾਂਜੀ, ਇਹ ਆ ਵੀ ਅੰਦਰ ਵੱਜੀਆਂ ਕਰਕੇ ਉਹਦੇ ਕਰਕੇ ਰੰਗ ਬੰਦੇ।
ਹਾਂਜੀ, ਅੰਦਰ ਬੱਜਿਆਂ ਕਰਕੇ ਰੰਗ ਨੂੰ ਉੱਡਿਆ ਜੀ।
ਹਾਂਜੀ, ਆ ਵੀ ਬਿਲਕੁਲ ਇੱਥੋਂ ਸਿਰ ਸਿਰ ਦੇ ਹੀ ਗੋਲ ਕਰਨ ਸਿੰਘ,
ਹਾਂਜੀ, ਇੱਕ ਆ ਜੀ, ਇਹਦੀ ਵੀ ਝੋਲੀ। ਹਾਂਜੀ, ਬਾਕੀ ਵੇਖ ਲਓ ਰੰਗ ਹੀ ਬਦਲੇ ਆ ਤੇ ਇਹਨਾਂ ਦੇ। ਇਹਦੀ ਝੋਲੀ ਵੇਖੋ ਕਿੱਡੀ ਚੰਗੀ ਜਿਹੀ ਹੋਣੀ।
ਪਤਾ ਲੱਗਦਾ ਵਾ ਡੇਰੀ ਦੀਆਂ ਵਾ।
ਹਾਂਜੀ,
ਆਹ ਜੋੜੇ ਦਾ ਮੁੱਲ
ਦੇ ਦਈਏ ਬਾਈ ਹਜ਼ਾਰ ਦਾ।
ਵੀਹ ਦਾ ਦੇ ਦਈਏ, ਦਸ ਦਸ ਹਜ਼ਾਰ ਦੇ ਹਿਸਾਬ ਨਾਲ ਦੇ ਦਈਏ ਹਨਾ।
ਚਲੋ ਦੇ ਦੇ। ਹਾਂਜੀ, ਦੇ ਦਾਂਗੇ।
ਤੇ ਚਲੋ ਬਾਕੀ ਕੋਈ ਫੋਨ ਲਾਊਗਾ ਥੋੜ੍ਹੀ ਬਹੁਤੀ ਛੋਟ ਛਾਟ।
ਹਾਂ, ਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂ
ਬਾਕੀ ਚਲੋ ਇੱਥੇ ਆਓ, ਆਪਣੀਆਂ ਪਸੰਦ ਕਰਕੇ ਆਪਣੀਆਂ ਵੇਚ ਚਾ ਕੇ ਖੜੋ।
ਹਾਂ।
ਆ ਵੀਹ ਹਜ਼ਾਰ ਦਾ ਜੋੜਾ ਹੈ, ਆ ਤੇਈ ਹਜ਼ਾਰ ਦਾ ਜੋੜਾ ਹੈ ਤੇ ਆਹ ਪੈਂਹਠ ਹਜ਼ਾਰ ਦਾ ਜੋੜਾ ਹੈ। ਤੇ ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।